ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ।
ਸ੍ਰੀ ਵਾਹਿਗੁਰੂ ਜੀ। ਸੁਨ ਸ਼ਿਵ ਨਾਮ ਬੰਦ ਦੇ ਹਾਥਾ, ਚਰਨ ਕਮਲ ਪਾਰ ਧਰ ਕਰ ਮਾਥਾ। ਜੇ ਦੈ ਵਿਦ ਕੀ ਕਹੈ ਅਪਾਈ, ਕਰ ਵਿਥਾਰ ਸੋ ਦੇਹੁ ਸੁਨਾਈ। ਸੁਨ ਸ਼ਿਵ ਨਾਮ ਬੰਦ ਦੇ ਹਾਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਚਵਰ ਛਤਰ ਤਖਤ ਦੇ ਮਾਲਕ, ਗਰੀਬ ਨਿਵਾਜ ਪਤਿਤ ਪਾਵਨ ਕਰੁਣਾ ਨਿਧਾਨ ਅੰਤਰਜਾਮੀ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਸੰਧਿਆ ਵੇਲੇ ਦੇ ਦੀਵਾਨਾਂ ਵਿੱਚ ਗੁਰ ਇਤਿਹਾਸ ਨਾਲ ਜੁੜਨ ਕਰਕੇ, ਗੁਰ ਇਤਿਹਾਸ ਨਾਲ ਜੁੜਨ ਵਾਸਤੇ ਆਪਾਂ ਇਕੱਤਰਿਤ ਹੋ ਰਹੇ ਹਾਂ। ਪ੍ਰਥਮ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਲੜੀਵਾਰ ਰੂਪ ਦੇ ਵਿੱਚ ਵਿਚਾਰਦੇ ਆ ਰਹੇ ਹਾਂ।
ਕੱਲ੍ਹ ਪ੍ਰਸੰਗ ਸਰਵਣ ਕੀਤਾ ਸੀ, ਸ਼ਿਵਨਾਭ ਰਾਜਾ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਕਹਿਣ ਅਨੁਸਾਰ ਇਸ ਨੇ ਆਪਣੇ ਰਾਜ ਭਾਗ ਦੇ ਇਲਾਕੇ ਵਿੱਚ ਸੋਹਣੀ ਧਰਮਸ਼ਾਲਾ, ਜਿੱਥੇ ਹਰ ਰੋਜ਼ ਸਤਸੰਗਤ ਹੋਇਆ ਕਰੇ, ਸੰਗਤਾਂ ਮਿਲ ਕੇ ਨਾਮ ਜਪ, ਬਾਣੀ ਦਾ ਕੀਰਤਨ, ਕਥਾ ਵਿਚਾਰਾਂ ਹੋਇਆ ਕਰਨ, ਐਸਾ ਧਰਮ ਦਾ ਅਸਥਾਨ ਗੁਰੂ ਘਰ ਮਹਾਰਾਜ ਜੀ ਦੇ ਕਹਿਣ ਅਨੁਸਾਰ ਸ਼ਿਵਨਾਭ ਰਾਜੇ ਨੇ ਤਿਆਰ ਕਰਵਾਇਆ। ਬੜੇ ਹੀ ਕਾਮਿਆਂ ਨੂੰ ਲਾ ਕੇ ਜਲਦੀ ਤੋਂ ਜਲਦੀ ਇਹ ਥੋੜ੍ਹੇ ਦਿਨਾਂ ਦੇ ਵਿੱਚ ਇਹ ਤਿਆਰ ਹੋਈ। ਸੋਹਣੀਆਂ ਵਿਛਾਈਆਂ ਕੀਤੀਆਂ ਗਈਆਂ, ਸੋਹਣਾ ਪਲੰਘ ਤਿਆਰ ਕੀਤਾ ਗਿਆ, ਉਹਦੇ ਉੱਪਰ ਸੋਹਣੀਆਂ ਵਿਛਾਈਆਂ ਕਰਕੇ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਬੈਠਣ ਦੀ ਜਗ੍ਹਾ ਤਿਆਰ ਕੀਤੀ। ਉਪਰੰਤ ਸ਼ਿਵਨਾਭ ਰਾਜਾ ਜਦੋਂ ਬਾਗ ਦੇ ਵਿੱਚ ਚੱਲ ਕੇ ਆਇਆ, ਜਿੱਥੇ ਗੁਰੂ ਸਾਹਿਬ ਜੀ ਬੈਠੇ ਸਨ, ਇਹਦੇ ਆਉਣ ਤੋਂ ਪਹਿਲਾਂ ਹੀ ਸਤਿਗੁਰੂ ਜੀ ਅਲੋਪ ਹੋ ਗਏ। ਐਸਾ ਦੇਖ ਕੇ ਸ਼ਿਵਨਾਭ ਰਾਜਾ ਬੜਾ ਘਬਰਾ ਗਿਆ ਕਿ ਗੁਰੂ ਸਾਹਿਬ ਮਹਾਰਾਜ ਪਤਾ ਨਹੀਂ ਕਿਹੜੀ ਗੱਲ ਕਰਕੇ ਸ਼ਾਇਦ ਮੈਥੋਂ ਨਾਰਾਜ਼ ਹੋ ਕੇ ਚਲੇ ਨਾ ਗਏ ਹੋਣ। ਸਤਿਗੁਰੂ ਜੀ ਨੂੰ ਲੱਭਣ ਲੱਗ ਪਿਆ ਦੌੜ ਕੇ। ਪਹਿਲਾਂ ਬੇਹੋਸ਼ ਹੋ ਗਿਆ ਸੀ, ਸੇਵਕਾਂ ਨੇ ਜਗਾਇਆ, ਫਿਰ ਦੌੜਦਾ ਹੋਇਆ ਜੰਗਲ ਵੱਲ ਨੂੰ ਨੱਸ ਗਿਆ। ਜੰਗਲ ਦੇ ਵਿੱਚ ਜਾ ਕੇ ਕਦੇ ਦਰਖਤ ਤੋਂ ਪੁੱਛਦਾ ਹੈ, ਕਦੇ ਪੰਛੀਆਂ ਤੋਂ ਪੁੱਛਦਾ ਹੈ, ਕਦੇ ਜਾਨਵਰਾਂ ਤੋਂ, ਕਦੇ ਕਿਸੇ ਤੋਂ, ਕਦੇ ਕਿਸੇ ਤੋਂ, ਕਦੇ ਪਹਾੜ ਤੋਂ ਜਾ ਕੇ ਪੁੱਛਦਾ, ਕਦੇ ਤਲਾਬ ਦੇ ਕੋਲੋਂ ਜਾ ਕੇ ਪੁੱਛਦਾ ਕਿ ਤੂੰ ਮੇਰੇ ਮੁਰਸ਼ਿਦ, ਮੇਰੇ ਪੀਰ, ਮੇਰੇ ਗੁਰੂ, ਮੇਰੇ ਵਾਹਿਗੁਰੂ ਜੀ ਦੇ ਰੂਪ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ ਹੈ? ਜੇ ਦੇਖਿਆ ਹੈ ਤਾਂ ਦੱਸੋ। ਪਰ ਸਾਰੇ ਜੰਗਲ ਦੇ ਵਿੱਚ ਕੋਨਾ ਕੋਨਾ ਛਾਣ ਮਾਰਿਆ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਹੀਂ ਮਿਲੇ। ਦੌੜਦਾ ਰਿਹਾ, ਨੱਸਦਾ ਰਿਹਾ, ਲੱਭਦਾ ਰਿਹਾ, ਇੰਨਾ ਥੱਕ ਗਿਆ ਕਿ ਬੇਹੋਸ਼ ਹੋ ਕੇ ਫੇਰ ਡਿੱਗਿਆ। ਇਹਦਾ ਪ੍ਰੇਮ, ਵਿਸ਼ਵਾਸ, ਭਰੋਸਾ ਜਾਣ ਕੇ ਗੁਰੂ ਸਾਹਿਬ ਜੀ ਫਿਰ ਪ੍ਰਗਟ ਹੋਏ, ਕਿਉਂਕਿ ਪ੍ਰੀਖਿਆ ਹੀ ਕਰ ਰਹੇ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਆਏ, ਸੇਵਕਾਂ ਨੂੰ ਕਹਿ ਕੇ ਇਸ ਨੂੰ ਜਗਾਇਆ। ਮੁੜਕਾ ਆਇਆ ਸੀ ਸਰੀਰ ਦੇ ਉੱਪਰ, ਪਸੀਨੇ ਦੇ ਨਾਲ ਅਤੇ ਹੰਝੂਆਂ ਦੇ ਨਾਲ ਸਾਰੇ ਕੱਪੜੇ ਭਿੱਜੇ ਪਏ ਸਨ। ਮੂੰਹ ਦੇ ਉੱਪਰੋਂ ਪਸੀਨਾ ਜਿਹੜਾ ਹੈ ਉਹ ਹਟਾਇਆ। ਗੁਰੂ ਸਾਹਿਬ ਮਹਾਰਾਜ ਜੀ ਨੇ ਇਹਨੂੰ ਜਗਾਇਆ ਹੈ। ਹੋਸ਼ ਵਿੱਚ ਆਇਆ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਚਰਨੀਂ ਪੈ ਗਿਆ।
ਫਿਰ ਮਹਾਰਾਜ ਜੀ ਨੂੰ ਬੇਨਤੀ ਕਰਕੇ ਧਰਮਸ਼ਾਲਾ ਵਿੱਚ ਲੈ ਕੇ ਆਇਆ ਸੀ। ਇਹ ਵੀ ਬੇਨਤੀ ਕੀਤੀ ਸੀ, ਮਹਾਰਾਜ ਮੇਰਾ ਮਨੁੱਖਾ ਜਨਮ ਸਫਲਾ ਹੋ ਜਾਏ, ਮਹਾਰਾਜ ਮੇਰੇ ਰਾਜ ਭਾਗ ਦੇ ਸਾਰੇ ਲੋਕਾਂ ਦਾ ਜੀਵਨ ਸਫਲਾ ਹੋ ਜਾਏ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸ਼ਿਵ ਨਾਵ ਰਾਜੇ, ਜੀਵਨ ਸਫਲਾ ਕਰਨ ਵਾਸਤੇ ਪਹਿਲਾਂ ਮਨ ਦੀ ਪਵਿੱਤਰਤਾ ਹੋਣੀ ਚਾਹੀਦੀ ਹੈ। ਮਨ ਦੀ ਪਵਿੱਤਰਤਾ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਨ ਦੀ ਪਵਿੱਤਰਤਾ ਤੋਂ ਬਿਨਾਂ ਜੀਵਨ ਜਿਹੜਾ ਹੈ ਮਨੁੱਖ ਸਫਲਾ ਨਹੀਂ ਕਰ ਸਕਦਾ। ਮਨ ਦੀ ਪਵਿੱਤਰਤਾ ਮਨ ਨੂੰ ਵਿਕਾਰਾਂ ਤੋਂ ਰੋਕਣ ਤੋਂ ਹੁੰਦੀ ਹੈ ਤੇ ਇਹ ਸਾਰਾ ਕੁਝ ਕਰਨ ਦੇ ਵਿੱਚ ਦੋ ਤਰੀਕੇ ਨੇ ਮਨ ਨੂੰ ਸ਼ੁੱਧੀ ਕਰਨ ਦੇ ਵਿੱਚ। ਇੱਕ ਹੈ ਕਸ਼ਟ ਯੋਗ ਤੇ ਦੂਸਰਾ ਹੈ ਪ੍ਰੇਮਾ ਭਗਤੀ, ਪ੍ਰੇਮ ਦੇ ਨਾਲ ਵਾਹਿਗੁਰੂ ਜੀ ਦੀ ਆਰਾਧਨਾ ਕਰਨੀ। ਦੋਹਾਂ ਨੇ ਦੋਹੇ ਤਰੀਕਿਆਂ ਦੇ ਨਾਲ ਵਾਹਿਗੁਰੂ ਜੀ ਦੀ ਪ੍ਰਾਪਤੀ ਕਰ ਸਕਦੇ ਹਾਂ। ਜਿਵੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਕਸ਼ਟ ਯੋਗ ਦਾ ਵਰਣਨ ਕਰ ਰਹੇ ਨੇ, ਪ੍ਰਸੰਗ ਦੇ ਵਿੱਚ ਆ ਰਿਹਾ ਹੈ। ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਗੁਰੂ ਚਰਨਾਂ ਵਿੱਚ ਆਪਣੇ ਧਿਆਨ ਨੂੰ ਜੋੜੀਏ, ਉਸ ਸਮੇਂ ਵਿੱਚ ਸੁਰਤੀ ਬਿਰਤੀ ਨੂੰ ਲਿਜਾਈਏ। ਜਿਵੇਂ ਸ਼ਿਵ ਨਾਵ ਰਾਜੇ ਨੇ ਬੇਨਤੀ ਕੀਤੀ, ਬੇਨਤੀ ਪ੍ਰਵਾਨ ਕਰਕੇ ਗੁਰੂ ਸਾਹਿਬ ਜੀ ਬਿਆਨ ਕਰਦੇ ਪਏ ਹਨ। ਇਹਨਾਂ ਵਿਚਾਰਾਂ ਨੂੰ ਆਪਾਂ ਸਰਵਣ ਕਰੀਏ, ਵਿਚਾਰੀਏ।
ਸੁਨ ਸ਼ਿਵ ਨਾਵ ਬੰਦ ਦੇ ਹਾਥਾ।
ਗੁਰੂ ਸਾਹਿਬ ਜੀ ਤੋਂ ਸੁਣ ਕੇ ਸ਼ਿਵ ਨਾਵ ਰਾਜੇ ਨੇ ਦੋਵੇਂ ਹੱਥ ਜੋੜ ਕੇ ਕਿਹਾ,
ਚਰਨ ਕਮਲ ਪਰ ਧਰ ਕਰ ਮਾਥਾ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਉੱਪਰ ਮੱਥਾ ਰੱਖਿਆ।
ਜੇ ਦੈ ਬਿਦ ਕੀ ਕਹੀ ਉਪਾਈ।
ਕਹਿਣ ਲੱਗਿਆ, ਸਤਿਗੁਰੂ ਜੀ ਜੋ ਦੋ ਉਪਾਅ ਹੀਲੇ ਆਪ ਜੀ ਨੇ ਕਹੇ ਹਨ,
ਕਰ ਵਿਥਾਰ ਸੋ ਦੇਹੁ ਸੁਨਾਈ।
ਮਹਾਰਾਜ ਇਹ ਦੋਵੇਂ ਹੀ ਵਿਸਥਾਰ ਦੇ ਨਾਲ ਮੈਨੂੰ ਸਮਝਾ ਦਵੋ।
ਭਉ ਰਾਜਨ ਜੋ ਦੇ ਪ੍ਰਕਾਰਾ।
ਮਹਾਰਾਜ ਕਹਿਣ ਲੱਗੇ, ਹੇ ਰਾਜਨ, ਸ਼ਿਵ ਨਾਵ ਰਾਜੇ ਦੋ ਪ੍ਰਕਾਰ ਜਿਹੜੇ ਹਨ,
ਸੋ ਉਚਰਤ ਹੋ ਕਰ ਵਿਸਥਾਰਾ।
ਹੁਣ ਦੋਵੇਂ ਤਰੀਕਿਆਂ ਨੂੰ ਅਸੀਂ ਵਿਸਥਾਰ ਦੇ ਨਾਲ ਉਚਾਰਨ ਕਰਦੇ ਹਾਂ।
ਕਾਸ਼ਟ ਜੋਗ।
ਹਾਂਜੀ,
ਕਾਸ਼ਟ ਜੋਗ ਇਕ ਭਗਤ ਜੋਗ ਸੁਨ।
ਦੋ ਤਰੀਕੇ ਇਹ ਨੇ। ਪਹਿਲਾ ਹੈ ਤਰੀਕਾ ਮਨ ਨੂੰ ਰੋਕਣ ਦਾ, ਮਨ ਦੀ ਸ਼ੁੱਧੀ ਕਰਨ ਦਾ ਵੀ ਕਸ਼ਟ ਯੋਗ। ਦੂਸਰਾ ਤਰੀਕਾ ਹੈ ਭਗਤ ਯੋਗ। ਕਸ਼ਟ ਯੋਗ ਨੂੰ ਹਠ ਯੋਗ ਵੀ ਕਹਿ ਦਿੰਦੇ ਹਨ। ਮਹਾਰਾਜ ਜੀ ਨੇ ਕਿਹਾ ਕਿ ਇੱਕ ਕਸ਼ਟ ਯੋਗ ਹੈ, ਦੂਸਰਾ ਭਗਤ ਯੋਗ ਹੈ। ਦੋਨਾਂ ਨੂੰ ਅਸੀਂ ਵਿਸਥਾਰ ਦੇ ਨਾਲ ਕਥਨ ਕਰਾਂਗੇ, ਧਿਆਨ ਦੇ ਨਾਲ ਸੁਣਨਾ ਕਰ।
ਇਨ ਦੋਨੋਂ ਤੇ ਹੈ ਨਿਰਮਲ ਤਨ।
ਇਨ ਦੋਨੋਂ ਤੇ ਹੋਇਆ ਨਿਰਮਲ ਮਨ। ਇਹਨਾਂ ਦੋਹਾਂ ਤਰੀਕਿਆਂ ਦੇ ਵਿੱਚੋਂ ਕਿਸੇ ਵੀ ਇੱਕ ਤਰੀਕੇ ਨੂੰ ਅਪਣਾਉਣ ਦੇ ਨਾਲ ਜਿਹੜਾ ਮਨੁੱਖ ਦਾ ਮਨ ਹੈ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਸੋ ਇਸ ਤਰ੍ਹਾਂ ਸ਼ੁੱਧ ਹੋ ਜਾਂਦਾ ਹੈ।
ਪ੍ਰਥਮ ਕਸ਼ਟ ਜੋ ਜੋਗ ਬਖਾਨਾ।
ਸਭ ਤੋਂ ਪਹਿਲਾਂ ਤੇ ਤੈਨੂੰ ਕਸ਼ਟ ਯੋਗ ਜਿਹੜਾ ਹਠ ਯੋਗ ਹੈ ਉਹਦਾ ਕਥਨ ਕਰਦੇ ਹਾਂ।
ਅਸ਼ਟ ਅੰਗ ਤੱਕ ਸੁਨ ਕਾਨਾ।
ਅਸ਼ਟ ਅੰਗ, ਅੰਗ ਦਾ ਅਰਥ ਹੁੰਦਾ ਹੈ ਹਿੱਸੇ। ਇਸ ਕਸ਼ਟ ਯੋਗ ਦੇ 8 ਹਿੱਸੇ ਹਨ, 8 ਪਾਰਟਸ ਨੇ, 8 ਹਿੱਸੇ ਹਨ।
ਯਮ ਅਰ ਨੇਮ ਇਕੰਤੰ ਦੇਸ਼ੋ।
ਉਹਨਾਂ ਨੂੰ ਤੂੰ ਸੁਣਨਾ ਕਰ, ਉਹ ਹਨ ਯਮ, ਦੂਸਰਾ ਹੈ ਨੇਮ, ਤੀਸਰਾ ਹੈ ਇਕੰਤੰ ਦੇਸੂ। ਇਸੇ ਨੂੰ ਹੀ ਸ਼ਾਸਤਰਕਾਰ ਬੋਲੀ ਦੇ ਵਿੱਚ, ਗ੍ਰੰਥਾਕਾਰ ਬੋਲੀ ਦੇ ਵਿੱਚ, ਵਿਦਵਾਨਾਂ ਦੀ ਬੋਲੀ ਵਿੱਚ ਪ੍ਰਾਤਿਆਹਾਰ ਕਹਿ ਦਿੰਦੇ ਹਨ। ਪਹਿਲਾ ਯਮ, ਦੂਜਾ ਨੇਮ, ਤੀਜਾ ਪ੍ਰਾਤਿਆਹਾਰ। ਤੇ ਇੱਥੇ ਸਰਲ ਬੋਲੀ ਵਿੱਚ ਕਹਿ ਰਹੇ ਨੇ ਇਕੰਤੰ ਦੇਸੂ, ਇਕਾਂਤ ਇਲਾਕਾ, ਇਕਾਂਤ ਥਾਂ। ਐਸਾ ਤੀਸਰਾ ਤਰੀਕਾ ਹੈ, ਤੀਸਰੀ ਕਿਸਮ ਹੈ ਇਸ ਕਸ਼ਟ ਯੋਗ ਦੀ।
ਆਸਨ ਪ੍ਰਾਣਾਯਾਮ ਸੰਦੇਸ਼ੋ।
ਤੇ ਚੌਥਾ ਹੈ ਆਸਣ, ਪੰਜਵਾਂ ਹੈ ਪ੍ਰਾਣਾਯਾਮ। ਸੋ ਇਸ ਤਰ੍ਹਾਂ ਦੇ ਨਾਲ ਇਹ ਹਨ।
ਧਿਆਨ ਧਾਰਨਾ ਅਸ਼ਟ ਸਮਾਧ।
ਸੋ ਇਸ ਪ੍ਰਕਾਰ ਦੇ ਨਾਲ ਛੇਵਾਂ ਹੈ ਧਿਆਨ, ਸੱਤਵਾਂ ਹੈ ਧਾਰਨਾ ਤੇ ਅਸ਼ਟ ਮਤਲਬ ਅੱਠਵਾਂ। ਅੱਠਵਾਂ ਹਿੱਸਾ ਹੈ ਇਸ ਕਸ਼ਟ ਯੋਗ ਦਾ ਸਮਾਧ, ਜਿਸ ਨੂੰ ਸਮਾਧੀ ਵੀ ਕਹਿ ਦਿੰਦੇ ਹਨ।
ਪਾਏ ਪਰਮ ਪਦ ਐਨ ਕੋ ਸਾਧ।
ਇਹ 8 ਜੋ ਹਿੱਸੇ ਨੇ ਕਸ਼ਟ ਯੋਗ ਦੇ, ਇਹਨਾਂ ਨੂੰ ਸਾਧ ਕੇ, ਮਤਲਬ ਕਿ ਇਹਨਾਂ ਨੂੰ ਅਪਣਾ ਕੇ ਵੀ ਮਨੁੱਖ, ਇਹ ਜੀਵ ਪਰਮ ਪਦਵੀ ਨੂੰ ਪ੍ਰਾਪਤ ਕਰ ਸਕਦਾ ਹੈ। ਯਾਮ ਨੇਮ, ਆਸਣ, ਪ੍ਰਾਣਾਯਾਮ, ਸੋ ਇਸ ਤਰ੍ਹਾਂ ਪ੍ਰਾਤਿਆਹਾਰ, ਧਾਰਨਾ, ਧਿਆਨ, ਸਮਾਧੀ, ਇਹ 8 ਅੰਗਾਂ ਨੂੰ, 8 ਹਿੱਸਿਆਂ ਨੂੰ ਮਨੁੱਖ ਅਪਣਾ ਕੇ ਵੀ ਪਰਮ ਪਦਵੀ ਨੂੰ ਪ੍ਰਾਪਤ ਕਰ ਸਕਦਾ ਹੈ।
ਪ੍ਰਥਮੇ ਯਮਸੋ 10 ਪ੍ਰਕਾਰਾ।
ਇਹ 8 ਹਿੱਸੇ ਨੇ ਕਸ਼ਟ ਯੋਗ ਦੇ। ਇਹਨਾਂ 8 ਹਿੱਸਿਆਂ ਦੇ ਵਿੱਚੋਂ ਪਹਿਲਾ ਜਿਹੜਾ ਹਿੱਸਾ ਹੈ ਯਮ, ਉਹ 10 ਪ੍ਰਕਾਰ ਦਾ ਸ਼ਿਵ ਨਾਮ ਰਾਜੇ ਹੁੰਦਾ ਹੈ।
ਲਛਨ ਤਿਨ ਕੋ ਕਰੋ ਵਿਥਾਰਾ।
ਹੁਣ 10 ਪ੍ਰਕਾਰ ਦੇ ਇਹਦੇ ਲੱਛਣ ਹੁੰਦੇ ਨੇ, 10 ਤਰ੍ਹਾਂ ਦਾ ਇਹ ਹੁੰਦਾ ਹੈ, ਉਹ ਤੈਨੂੰ ਅਸੀਂ ਕਥਨ ਕਰਦੇ ਹਾਂ।
ਦੋਹਰਾ ਏਕ ਅਹਿੰਸਾ ਜਾਨੀਐ ਮਨ ਵਚ ਕਾਇਆ ਤੀਨ।
ਇਹ ਜਿਹੜਾ ਯਮ ਹੈ ਕਸ਼ਟ ਯੋਗ ਦਾ ਪਹਿਲਾ ਹਿੱਸਾ, ਇਹਦੇ 10 ਗਾਹਾਂ ਪਾਰਟਸ ਬਣ ਜਾਂਦੇ ਨੇ, 10 ਹਿੱਸੇ ਨੇ ਗਾਹਾਂ। ਉਹਨਾਂ 10 ਦੇ ਵਿੱਚੋਂ ਪਹਿਲਾ ਹੈ ਹਿੰਸਾ।
ਹਿੰਸਾ ਦਾ ਮਤਲਬ ਇਸ ਪ੍ਰਕਾਰ ਦੇ ਨਾਲ ਹੱਤਿਆ ਕਰਨੀ। ਇਹ ਜਿਹੜੀ ਹਿੰਸਾ ਹੈ, ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ।
ਪਰ ਕੋ ਬੁਰਾ ਜੇ ਚਿਤਵਨਾ, ਮਨ ਕੀ ਹਿੰਸਾ ਚੀਨ। ਜੋ ਪ੍ਰਾਪਤ ਹੈ ਤੋ ਸੁਖ ਪਾਈ।
ਜੋ ਪ੍ਰਾਪਤ ਹੋ ਰਿਹਾ ਹੈ ਜਾਂ ਪ੍ਰਾਪਤ ਹੈ, ਉਹਦੇ ਵਿੱਚ ਸੁੱਖ ਪ੍ਰਾਪਤ ਕਰੇ।
ਦੋਹਰਾ। ਵਾਹਿਗੁਰੂ ਕੀ ਰਜਾਈ ਪੈ।
ਸੋ ਇਸ ਤਰ੍ਹਾਂ ਦੇ ਨਾਲ ਸਤਿਗੁਰੂ ਗੁਰੂ ਨਾਨਕ ਦੇਵ ਜੀ ਸਾਧ ਸੰਗਤ ਜੀ ਅੱਗੇ ਵੀ ਫਿਰ ਵਿਸਥਾਰ ਕਰਨਗੇ ਐਸੇ ਸੰਤੋਖ ਦਾ। ਤੇ ਇਹ ਨੇਮ ਦਾ ਦੂਸਰਾ ਹਿੱਸਾ ਹੈ, ਪਹਿਲਾ ਹੈ ਤਪ, ਦੂਜਾ ਹੈ ਸੰਤੋਖ। ਤੇ ਇਹ ਨੇਮ ਦੇ ਵੀ 10 ਹਿੱਸਿਆਂ ਦਾ ਜ਼ਿਕਰ ਕਰਨਗੇ, 10 ਅੰਗਾਂ ਦਾ। ਸੋ ਇਹ ਕਰਮਵਾਰ ਫਿਰ ਸਤਿਗੁਰੂ ਜੀ ਯਮ ਦਾ ਨਿਰਣਾ ਕਰ ਆਏ ਨੇ, ਹੁਣ ਨੇਮ ਦਾ ਨਿਰਣਾ ਚੱਲ ਰਿਹਾ। ਇਸ ਤੋਂ ਅੱਗੇ ਫਿਰ ਯਮ, ਨੇਮ, ਆਸਣ, ਪ੍ਰਤਿਆਹਾਰ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧੀ, ਇਹ ਕਾਸ਼ਟ ਯੋਗ ਦੇ ਜਿਹੜੇ 8 ਅੰਗ ਨੇ ਉਹਨਾਂ ਦਾ ਵਰਣਨ ਕਰਨਗੇ। ਇਸ ਤੋਂ ਉਪਰੰਤ ਫਿਰ ਭਗਤ ਯੋਗ, ਪ੍ਰੇਮਾ ਭਗਤੀ ਕਰਨੀ, ਉਹਦਾ ਵੀ ਵਰਣਨ ਕਰਕੇ ਸਤਿਗੁਰੂ ਜੀ ਸੁਣਾਉਣਗੇ। ਸੋ ਉਹ ਸਾਧ ਸੰਗਤ ਜੀ ਆਪਾਂ ਆਉਂਦੇ ਸਮਿਆਂ ਦੇ ਵਿੱਚ ਕਰਮਵਾਰ ਵਿਚਾਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ। ਆਪਣਾ ਸਮਾਂ ਜਿਹੜਾ ਹੈ ਸੰਪੂਰਨ ਹੋ ਰਿਹਾ ਹੈ। ਤੇ ਨਾਲ ਜੋ ਅੱਜ ਗੁਰੂ ਕੇ ਅਨੰਨ ਸਿੱਖ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਸਾਥੀ ਬਣ ਕੇ ਰਹੇ, ਗੁਰੂ ਸਾਹਿਬ ਜੀ ਨੂੰ ਬੜੇ ਪਿਆਰੇ ਹੋ ਕੇ ਰਹੇ, ਜਿਨ੍ਹਾਂ ਨੂੰ ਭਾਈ ਸ਼ਬਦ ਦੇ ਨਾਲ ਪਦਵੀ, ਭਾਈ ਦੀ ਪਦਵੀ ਪ੍ਰਾਪਤ ਹੋਈ, ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੂੰ ਭਾਈ ਕਹਿੰਦੇ ਰਹੇ, ਐਸੇ ਭਾਈ ਮਰਦਾਨਾ ਜੀ ਦਾ ਸਾਧ ਸੰਗਤ ਜੀ ਅੱਜ ਅਕਾਲ ਚਲਾਣੇ ਵਾਲਾ ਦਿਹਾੜਾ ਹੈ। ਅੱਜ ਵਾਲੇ ਦਿਨ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਸਰੀਰ ਆਪਣਾ ਤਿਆਗਿਆ ਸੀ। ਭਾਈ ਮਰਦਾਨਾ ਜੀ ਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਚਨ ਕੀਤੇ ਨੇ ਕਿ ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮੀਰਾਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਿ ਭਲਾ ਰਬਾਬ ਵਜਾਏਂਦਾ, ਕਿ ਬਹੁਤ ਚੰਗਾ ਹੈ ਭਾਈ ਮਰਦਾਨਾ, ਗੁਰੂ ਨਾਨਕ ਦੇਵ ਜੀ ਨਾਲ ਰਬਾਬ ਵਜਾਉਂਦਾ ਹੁੰਦਾ ਸੀ। ਮਜਲਸ ਮਰਦਾਨਾ ਮੀਰਾਸੀ, ਜੋ ਮਿਰਾਸੀਆਂ ਦੇ ਵਿੱਚੋਂ, ਡੂਮਾਂ ਦੇ ਵਿੱਚੋਂ ਹੈ ਸਨ। ਸੋ ਇੱਕ ਹੋਰ ਥਾਂ ਦੇ ਉੱਪਰ ਜ਼ਿਕਰ ਕੀਤਾ ਆਪ ਜੀ ਨੇ ਕਿ ਫਿਰ ਬਾਬਾ ਗਿਆ ਬਗਦਾਦ ਨੂੰ, ਸੋ ਬਾਹਰ ਜਾਏ ਕੀਆ ਅਸਥਾਨਾ। ਅਗਲੀਆਂ ਪੰਕਤੀਆਂ ਵਿੱਚ ਕਿਹਾ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉੱਥੇ ਵੀ ਭਾਈ ਮਰਦਾਨਾ ਜੀ ਦਾ ਜ਼ਿਕਰ ਕੀਤਾ। ਸੋ ਭਾਈ ਸਾਹਿਬ ਭਾਈ ਮਰਦਾਨਾ ਜੀ ਸਾਧ ਸੰਗਤ ਜੀ ਇੰਨੇ ਵਿਸ਼ੇਸ਼ ਰਹੇ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚ, ਇਤਿਹਾਸ ਵਿੱਚ, ਕਿ ਇੰਨਾ ਸਤਿਗੁਰੂ ਜੀ ਦੇ ਹੋਰ ਪਰਿਵਾਰ ਦੇ ਕੋਈ ਮੈਂਬਰ ਨਹੀਂ ਮਹਾਰਾਜ ਜੀ ਦੇ ਨਾਲ ਇੰਨਾ ਸਮਾਂ ਰਹੇ ਜਿੰਨਾ ਸਮਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਦੇ ਵਿੱਚ ਰਹੇ। ਤਕਰੀਬਨ 50-55 ਸਾਲ ਗੁਰੂ ਸਾਹਿਬ ਜੀ ਦੀ ਸੰਗਤ ਮਾਣੀ, ਉਦਾਸੀਆਂ ਵਿੱਚ ਰਹੇ। ਤੇ ਅੱਜ ਵਾਲੇ ਦਿਨ ਸਾਧ ਸੰਗਤ ਜੀ ਅਫਗਾਨਿਸਤਾਨ, ਉਹ ਸਮੇਂ ਤਾਂ ਹਿੰਦੁਸਤਾਨ ਦਾ ਹੀ ਸਾਰਾ ਉਹ ਹਿੱਸਾ ਸੀ, ਅਫਗਾਨਿਸਤਾਨ ਪਾਕਿਸਤਾਨ ਦੇ ਨਾਲ ਹੈ, ਉਹਦੇ ਨਾਲ ਨੇੜੇ ਇੱਕ ਦਰਿਆ ਨਦੀ ਵਗਦੀ ਹੈ ਖੁਰਮ। ਸੋ ਉੱਥੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਸਾਧ ਸੰਗਤ ਜੀ ਆਪਣਾ ਸਰੀਰਕ ਆ ਚੋਲਾ ਪੰਜ ਭੌਤਿਕ ਸਰੀਰ ਤਿਆਗਿਆ ਸੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ। ਸੋ ਆਪ ਜੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਮੇਰੇ ਸਵਾਸ ਪੂਰੇ ਹੋਣ ਵਾਲੇ ਨੇ, ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਦੱਸਿਆ ਸੀ, ਕਿਹਾ ਸੀ ਭਾਈ ਮਰਦਾਨਿਆ ਕੀ ਮੰਗਣਾ ਚਾਹੁੰਦਾ ਹੈ ਮੰਗ ਲੈ, ਇਹ ਵੀ ਦੱਸ ਕਿ ਤੇਰੇ ਵਾਸਤੇ ਕੋਈ ਜਗ੍ਹਾ ਇੱਥੇ ਬਣਾ ਦਈਏ ਤੇਰੀ। ਭਾਈ ਮਰਦਾਨਾ ਜੀ ਨੇ ਕਿਹਾ ਸੀ ਮਹਾਰਾਜ ਆਹ ਸਰੀਰ ਰੂਪੀ ਕਬਰ ਦੇ ਵਿੱਚੋਂ ਤਾਂ ਆਪ ਜੀ ਨੇ ਸ਼ਬਦ ਦੇ ਨਾਲ ਜੋੜਿਆ ਹੈ, ਕੱਢਿਆ ਹੈ, ਆਪ ਜੀ ਫੇਰ ਮੇਰੀ ਕੋਈ ਜਗ੍ਹਾ ਬਣਾਉਣ ਦਾ ਜ਼ਿਕਰ ਕਰਦੇ ਹੋ। ਮਹਾਰਾਜ ਆਪ ਜੀ ਨਾ ਕਰਿਓ ਐਸਾ, ਮੇਰੀ ਕੋਈ ਨਿਸ਼ਾਨੀ ਨਾ ਬਣਾਇਓ, ਮੇਰੀ ਕੋਈ ਜਗ੍ਹਾ ਨਾ ਬਣਾਇਓ। ਸੋ ਇਸ ਤਰ੍ਹਾਂ ਦੇ ਨਾਲ ਫਿਰ ਅੰਤਮ ਕਿਰਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਕੀਤੀ ਸੀ। ਇਸ ਤੋਂ ਉਪਰੰਤ ਜਦੋਂ ਕਰਤਾਰਪੁਰ ਸਾਹਿਬ ਆਏ, ਨਾਲ ਰਬਾਬ ਲੈ ਕੇ ਆਏ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਸੋ ਚੌਥੀ ਉਦਾਸੀ ਦੀ ਸਮਾਪਤੀ ਵੇਲੇ ਆਪ ਜੀ ਦੇ ਦੋ ਪੁੱਤਰ ਸੀ ਭਾਈ ਮਰਦਾਨਾ ਜੀ ਦੇ, ਸ਼ਹਿਜ਼ਾਦਾ ਤੇ ਰਜਾਦਾ। ਜਿਹੜਾ ਸ਼ਹਿਜ਼ਾਦਾ ਨਾਮ ਦਾ ਪੁੱਤਰ ਸੀ ਉਹ ਵੀ ਚੱਲ ਕੇ ਆਇਆ, ਪੁੱਛਿਆ ਮਹਾਰਾਜ ਮੇਰੇ ਪਿਤਾ ਜੀ ਨਹੀਂ ਦਿਖਦੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੇ ਸ਼ਹਿਜ਼ਾਦੇ, ਉਹ ਤਾਂ ਜਿਹੜਾ ਅਸਲੀ ਘਰ ਹੈ ਪਰਮੇਸ਼ਰ ਦਾ ਘਰ, ਉਹਦੇ ਵਿੱਚ ਹੁਣ ਵਸ ਗਏ ਹਨ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸ਼ਹਿਜ਼ਾਦੇ ਨੂੰ ਕਿਹਾ ਕਿ ਤੂੰ ਰਬਾਬ ਪਕੜ, ਮਰਦਾਨੇ ਦੀ ਯਾਦ ਦੇ ਵਿੱਚ ਆਪਾਂ ਕੀਰਤਨ ਕਰਦੇ ਹਾਂ। ਜਨਮ ਸਾਖੀ ਵਿੱਚ ਐਸੇ ਪ੍ਰਸੰਗ ਆਉਂਦਾ ਹੈ, ਜ਼ਿਕਰ ਆਉਂਦਾ। ਸੋ ਸਤਿਗੁਰੂ ਮਹਾਰਾਜ ਜੀ ਨੇ ਫਿਰ ਪ੍ਰੇਮ ਦੇ ਵਿੱਚ ਭਿੱਜ ਕੇ ਭਾਈ ਮਰਦਾਨਾ ਜੀ ਦੀ ਯਾਦ ਦੇ ਵਿੱਚ ਕੀਰਤਨ ਕੀਤਾ ਸੀ। ਭਾਈ ਸਾਹਿਬਜ਼ਾਦੇ ਨੂੰ ਵੀ ਭਾਈ ਮਰਦਾਨਾ ਜੀ ਦੇ ਪੁੱਤਰ ਨੂੰ ਵਡਿਆਈ ਬਖਸ਼ੀ ਸੀ। ਤੇ ਐਸੇ ਭਾਈ ਮਰਦਾਨਾ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਉਂਦਾ ਹੈ, ਸ਼ਲੋਕ ਮਰਦਾਨਾ ਪਹਿਲਾ ਕਰਕੇ ਭਾਈ ਮਰਦਾਨਾ ਜੀ ਨੂੰ ਸੰਬੋਧਨ ਕਰਦਿਆਂ ਗੁਰੂ ਨਾਨਕ ਦੇਵ ਜੀ ਨੇ ਉਹ ਸ਼ਬਦ ਉਚਾਰਿਆ। ਸੋ ਐਸੇ ਸਤਿਗੁਰੂ ਜੀ ਦੇ ਪਿਆਰੇ ਗੁਰੂ ਕੇ ਸਿੱਖ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਸਾਧ ਸੰਗਤ ਜੀ ਅੱਜ ਅਕਾਲ ਚਲਾਣੇ ਵਾਲਾ ਦਿਹਾੜਾ ਹੈ। ਸਮਾਂ ਆਪਣਾ ਬਹੁਤ ਹੋ ਚੁੱਕਾ ਹੈ, ਤਾਂ ਕਰਕੇ ਬਹੁਤੀ ਆਪਾਂ ਵਿਚਾਰ ਨਹੀਂ ਕਰਨੀ। ਬਸ ਇਹ ਵਿਚਾਰ ਆਪਾਂ ਕਰੀਏ, ਜਿਸ ਤਰ੍ਹਾਂ ਦੇ ਨਾਲ ਭਾਈ ਮਰਦਾਨਾ ਜੀ ਦੀ ਨਿਭ ਗਈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ, ਆਪਾਂ ਵੀ ਅਰਦਾਸ ਬੇਨਤੀ ਕਰਿਆ ਕਰੀਏ, ਮਹਾਰਾਜ ਅਸੀਂ ਵੀ ਸਿੱਖੀ ਜੀਵਨ ਦੇ ਵਿੱਚ ਸਿੱਖੀ ਦੇ ਧਾਰਨੀ ਹੋ ਕੇ ਚੱਲ ਰਹੇ ਹਾਂ। ਮਹਾਰਾਜ ਜਿਵੇਂ ਆਪ ਜੀ ਦੇ ਸਿੱਖ ਭਾਈ ਮਰਦਾਨਾ ਜੀ ਦੀ ਨਿਭ ਗਈ, ਮਹਾਰਾਜ ਉਹਨਾਂ ਵਰਗੇ ਤਾਂ ਅਸੀਂ ਨਹੀਂ ਹੋ ਸਕਦੇ, ਪਰ ਸਾਡੀ ਵੀ ਨਿਭਾ ਦਿਓ। ਇਹੀ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹੀ ਅਰਦਾਸ ਬੇਨਤੀ ਹੈ। ਐਸੀ ਭਾਈ ਮਰਦਾਨਾ ਜੀ ਦੇ ਜੀਵਨ ਨੂੰ, ਉਹਨਾਂ ਦੇ ਮਹਾਨ ਪ੍ਰਸੰਗਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸੋ ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਆਪ ਜੀ ਨੇ ਪ੍ਰਵਾਨ ਕਰਨੀਆਂ। ਕਥਾ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਆਓ ਕੁਝ ਸਮਾਂ ਸਤਿਗੁਰੂ ਜੀ ਦੀ ਯਾਦ ਦੇ ਵਿੱਚ, ਭਾਈ ਮਰਦਾਨਾ ਜੀ ਦੀ ਯਾਦ ਦੇ ਵਿੱਚ ਗੁਰਮੰਤਰ ਦਾ ਜਾਪ ਕਰੀਏ। ਉਪਰੰਤ ਆਪਾਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਾਂਗੇ। ਵਾਹਿਗੁਰੂ, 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 ਵਾਹਿਗੁਰੂ।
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 ਸੋ ਕਥਾ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਸਮੂਹ ਸੰਗਤਾਂ ਨੇ, ਸਤਿਗੁਰੂ ਮਹਾਰਾਜ ਜੀ ਨੇ ਅਣਜਾਣ ਬੱਚੇ ਸਮਝ ਕੇ ਖਿਮਾ ਕਰਨੀ। ਅੱਗੋਂ ਵਾਸਤੇ ਮਹਾਰਾਜ ਕਿਰਪਾ ਕਰਨ, ਸੁਮੱਤ ਬੁੱਧੀ ਬਖਸ਼ਣ, ਆਪਣਾ ਸ੍ਰੇਸ਼ਟ ਜਸ ਪ੍ਰੇਮ ਭਾਵਨਾ ਸ਼ਰਧਾ ਦੇ ਨਾਲ ਕਰਨ ਦੀਆਂ ਦਾਤਾਂ ਬਖਸ਼ਣ। ਮਹਾਰਾਜ ਜੀ ਦੇ ਬਖਸ਼ੇ ਹੋਏ ਉਪਦੇਸ਼ ਸਿਧਾਂਤ ਹਿਰਦੇ ਅੰਦਰ ਧਾਰਨ ਕਰਕੇ, ਇਹਨਾਂ ਦੀ ਕਮਾਈ ਕਰਕੇ ਅਤੇ ਨਾਮ ਦੀ ਵੱਧ ਤੋਂ ਵੱਧ ਕਮਾਈ ਕਰਕੇ ਜੀਵਨ ਨੂੰ ਸਫਲਾ ਬਣਾ ਸਕੀਏ, ਐਸੀ ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਇੱਥੇ ਹੀ ਆਪਾਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
ਦੂਜੈ ਜਥਾ ਲਾਭ ਸੰਤੋਖੂ, ਧਾਰਤ ਹੈ ਜੋਗੀ ਬਿਨ ਦੋਖੂ। ਬਸਤ ਨ ਪ੍ਰਾਪਤ ਤੋ ਹਰਖਾਈ, ਜੋ ਪ੍ਰਾਪਤ ਹੈ ਤੇ ਸੁਖ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਜੋ ਸ਼ਰਧਾ ਕਰ ਸੇਵਦੇ,
ਨਿਹਾਲ। ਪਾਰ। ਪਾਰ ਉਤਾਰਨ ਹਾਰ।
ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਨ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਹਾਰ। ਉਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।